ਆ ਬਾਈ ਪੁਲਿਸ ਆਈ ਦੀ ਆ, ਚੱਲੀ ਆ ਵੀਰੇ ਇੱਕ ਸੌ ਬਾਰਾਂ। ਬ- ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਆਈ ਤੀ।
ਕਹਿੰਦੀ ਸੀ, ਕਹਿੰਦੇ ਇਹ ਲੇਡੀਜ਼ ਪੁਲਿਸ ਲੈ ਕੇ ਉਹਨੇ ਬਿਠਾਉਣੇ ਆ। ਡੇਢ ਘੰਟਾ ਹੋ ਗਿਆ ਪੁਲਿਸ ਨੂੰ ਖੜੀ ਉਰੇ। ਇਹ ਸਾਰੇ ਨੂੰ ਫੁੱਦੂ ਬਣਾਉਂਦੀ ਆ ਜੀ। ਉਹ ਇੱਕ ਵਕੀਲ ਆ ਉਹਦੇ ਪਿੱਛੇ, ਜਿਵੇਂ ਉਹ ਕਹਿੰਦਾ ਉਵੇਂ ਚੱਲਦੀ ਆ ਜੀ। ਪਰ
ਤੇ ਪਰ ਇੱਕ ਐ ਸੁਣੋ ਵੀ ਐਡਾ ਥਾਣਾ ਮਾਨਸਾ, ਕੋਈ ਲੇਡੀਜ਼ ਪੁਲਿਸ ਵੀ ਨਹੀਂ ਆਦੀ? ਉਹ ਲੇਡੀਜ਼ ਦੁਬਾਰੇ ਵੀ ਆਏ ਤਾਂ ਵੀ ਨਹੀਂ ਲਏ।
ਨਹੀਂ ਆਏ, ਕੁਛ ਨਹੀਂ ਲੈ ਕੇ ਆਈ। ਨਹੀਂ, ਕੀ ਗੱਲ ਹੈ ਜੀ, ਲੈ ਕੇ ਨਹੀਂ ਆਏ। ਪਹਿਲਾਂ ਪੁਲਿਸ ਵਾਲਾ ਆਇਆ ਜੀ, ਉਹਨੂੰ ਗੇਟ ਨਹੀਂ ਖੋਲਿਆ। ਹੁਣ ਜਦੋਂ ਅਸੀਂ ਆਏ, ਹੁਣ ਝੱਟ ਖੋਲ੍ਹਿਆ ਗੇਟ।
ਵੀਰੇ, ਆਪਾਂ ਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਰੋਜ਼ ਚਲੇ ਜਾਓ। ਬਾਈ ਚਾਂਸ ਇਹ ਹੁਣ ਸਾਰਾ ਬੇੜਾ ਦਾ ਇਹ ਸੱਟ ਫੇਟ ਮਾਰਦੇ।
ਹਾਂਜੀ, ਉਹੀ ਇਹਨਾਂ ਨੂੰ ਕਿਹਾ।
ਜਾਂ ਆਪਦਾ ਨੁਕਸਾਨ ਕਰ ਲੈ ਬਾਅਦ ਚ ਫੌਜਣ, ਫਿਰ ਗੱਲ ਕਿਹਦੇ ਲੱਗੂ ਉਹ?
ਸਾਡੇ ਤੇ ਲੱਗੂ ਜੀ, ਵੀ ਸਿੰਘਾਂ ਨੇ ਆ ਕੇ ਐਂ ਕੀਤਾ ਜੀ।
ਸਿੰਘ ਤਾਂ ਅੰਦਰ ਵੜੇ ਨਹੀਂ ਤੁਸੀਂ ਤਾਂ।
ਅਸੀਂ ਗਏ ਨਹੀਂ, ਗਲੀ 'ਚ ਨਹੀਂ ਗਏ ਜੀ ਅਸੀਂ ਤਾਂ।
ਮੈਂ ਮੈਂ ਆਪ ਗਿਆ ਜੀ ਅੰਦਰ, ਗੇਟ ਟੱਪ ਕੇ ਗੇਟ ਟੱਪ ਕੇ ਗਿਆ। ਮੇਰਾ ਘਰ ਹੈ, ਮੈਂ ਜਾ ਸਕਦਾ। ਤੇ ਗੇਟ ਟੱਪ ਕੇ ਜਦੋਂ ਗਿਆ ਮੈਂ, ਇਹ ਅੰਦਰ ਸੀਗੀ। ਮੈਨੂੰ ਕਹਿੰਦੀ ਮੈਂ ਕੱਪੜੇ ਚੇਂਜ ਕਰਕੇ ਆਉਣੀ ਆ। ਮੈਂ ਕਿਹਾ ਚੱਲ ਆ ਜਾ। ਇਹਨੇ ਕੱਪੜੇ ਚੇਂਜ ਕਰਨ ਦੇ ਬਹਾਨੇ ਅੰਦਰ ਜਾ ਕੇ ਇਹਨੇ ਲੌਬੀ ਵਾਲਾ ਗੇਟ ਬੰਦ ਕਰ ਲਿਆ ਜੀ। ਮੁੜ ਕੇ ਇਹਨੇ ਗੇਟ ਖੋਲਿਆ ਨਹੀਂ।
ਹੁਣ ਧੱਕਾ ਹੋ ਰਿਹਾ ਤੁਹਾਡੇ ਨਾਲ?
ਹੁਣ ਧੱਕਾ ਹੋ ਰਿਹਾ ਜੀ ਬਿਲਕੁਲ, ਸ਼ਰੇਆਮ ਪੁਲਿਸ ਪੱਖ ਲੈ ਰਹੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਵੀ ਘੰਟਾ ਡੇਢ ਘੰਟਾ ਉਹ ਇੱਥੇ ਪ੍ਰਸ਼ਾਸਨ ਖੜ ਕੇ ਮੁੜ ਗਿਆ। ਉਹ ਇਹਨੂੰ ਨਾਲ ਨਹੀਂ ਲੈ ਕੇ ਜਾ ਸਕੇ। ਸਾਨੂੰ ਕਹਿੰਦੇ ਨੇ ਕਿ ਥਾਣੇ ਆ ਜਾਓ। ਹੁਣ ਉਹ ਇੱਥੇ ਘਰੇ ਬੈਠੀ ਆ ਅੰਦਰ, ਅਸੀਂ ਕਿਵੇਂ ਲੈ ਕੇ ਆਈਏ ਉਹਨੂੰ?
ਨਾ, ਤੁਹਾਨੂੰ ਲਗਭਗ ਦੋ ਘੰਟੇ ਹੋ ਗਏ ਗੇਟ ਖੜਕਾਉਂਦਿਆਂ ਨੂੰ।
ਸਾਨੂੰ ਦੋ ਘੰਟੇ ਹੋ ਗਏ ਜੀ।
ਅੱਛਾ।
ਇੱਥੇ ਖੜਿਆਂ ਨੂੰ।
ਫੌਜੀ ਸਾਹਿਬ, ਇਹ ਹਿਸਾਬ ਨਾਲ ਤਾਂ ਆਪਾਂ ਨੂੰ ਜਿਵੇਂ ਮੰਨ ਲਓ ਸ਼ਾਮ ਸੱਤ ਵਜਣ ਵਾਲੇ ਹੋਰੇ, ਨੌ ਵੱਜ ਜਾਂਦੇ, ਫਿਰ ਆਪਾਂ ਨੂੰ ਆਪ ਹੀ ਜਾਣਾ ਪਊਗਾ। ਪੁਲਿਸ ਇਹੀ ਪਾਲਦੀ ਹੈ।
ਫੇਰ ਪ੍ਰਸ਼ਾਸਨ ਕਹਿ ਦਿੰਦਾ ਹੈ ਵੀ ਹੁਣ ਹਨੇਰਾ ਹੋ ਗਿਆ, ਅਸੀਂ ਰਾਤ ਨੂੰ ਲੇਡੀ ਨੂੰ ਥਾਣੇ ਨਹੀਂ ਲਿਜਾ ਸਕਦੇ। ਠੀਕ ਹੈ, ਇਹ ਕਾਨੂੰਨ ਹੈ ਵੀ ਅਸੀਂ ਥਾਣੇ ਲਈ ਬੁਲਾਵਾਂਗੇ ਲੇਡੀ ਨੂੰ ਰਾਤ ਨੂੰ। ਠੀਕ ਹੈ, ਬੁੱਝ ਕੇ ਸਾਨੂੰ ਹੈਰਾਨ ਕੀਤਾ ਜਾ ਰਿਹਾ ਹੈ ਜਾਣ ਬੁੱਝ ਕੇ ਵੀ ਇੱਥੋਂ ਇਹ ਚਲੇ ਜਾਣਗੇ, ਪਰ ਨਹੀਂ ਚਲੇ ਜਾਵਾਂਗੇ ਹੁਣ ਅਸੀਂ।
ਹਨੇਰਾ ਤਾਂ ਹੋ ਗਿਆ।
ਬਾਈ ਨੇ ਸਾਨੂੰ ਐ ਵੀ ਦੱਸਿਆ ਤਾਂ ਨਾ ਬਈ ਜਿਹੜੀਆਂ ਕੁੜੀਆਂ ਨੇ ਪੰਜਾਬ ਪੁਲਿਸ 'ਚ ਵੀ ਉਹ ਇਸ ਟਾਈਮ ਪੰਜ ਵਜੇ ਚਲੀ ਜਾਂਦੀਆਂ ਨੇ, ਜੇ ਰਾਤ ਨੂੰ ਲੋੜ ਪਏ ਫਿਰ ਕੀ?
ਬਿਲਕੁਲ ਜੀ, ਜੇ ਰਾਤ ਨੂੰ ਕੋਈ ਮਸਲਾ ਹੋ ਜਾਏ, ਕਿਤੇ ਝਗੜਾ ਹੋ ਜਾਏ, ਕੋਈ ਲੇਡੀ ਦਾ ਝਗੜਾ ਹੋ ਜਾਏ, ਫਿਰ ਰਾਤ ਨੂੰ ਕਿਵੇਂ ਲਿਆਉਣਗੇ ਇਹ ਲੇਡੀ ਨੂੰ ਜੇ ਅਗਰ ਲਿਆਉਣਾ ਪੈ ਗਿਆ ਥਾਣੇ ਦੇ ਵਿੱਚ?
ਦੋਸਤੋ, ਤੁਸੀਂ ਪੂਰੀ ਵੀਡੀਓ ਦੇਖੋ, ਅਸਲ ਕੀ ਮਸਲਾ ਬਣਿਆ ਹੋਇਆ ਹੈ। ਜੋ ਫੌਜੀ ਜਗਤਾਰ ਸਿੰਘ ਛਾਜਲੇ ਤੋਂ, ਇਹਨਾਂ ਦੀ ਪਤਨੀ ਨੇ ਕੋਠੀ 'ਚ ਅੱਧੀ ਕੋਠੀ ਉਹਦੇ ਨਾਂ ਕਰਾਤੀ। ਸਾਹਮਣੇ ਗਲੀ 'ਚ ਕੋਠੀ ਹੈ, ਅੱਧੀ ਕੋਠੀ ਨਾਂ ਕਰਾਤੀ, ਪਰ ਇਸ ਵਕਤ ਫੌਜੀ ਜਗਤਾਰ ਸਿੰਘ ਨੂੰ ਕੋਠੀ ਦੇ ਵਿੱਚ ਵੜਨ ਨਹੀਂ ਦੇ ਰਹੀ। ਸਾਹਮਣੇ ਗਲੀ 'ਚ ਕੋਠੀ ਵੀ ਦਿਖਾਵਾਂ, ਗੁਰਾਂ ਕਰੋ ਜੀ ਕੈਮਰੇ। ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਬਣੇ ਹੋਏ ਨੇ ਇੱਥੇ। ਫੌਜੀ ਵਿਚਾਰਾ ਦੋ ਘੰਟੇ ਆਪਦੇ ਗੇਟ ਅੱਗੇ, ਆਪਦੀ ਕੋਠੀ ਅੱਗੇ ਖੜ ਕੇ ਵਾਪਸ ਜਾਣ ਲਈ ਤਿਆਰ ਖੜਾ ਜੇ ਕਹਿ ਦਈਏ।
ਤੇ ਹੁਣ ਆਏ ਸੀਗੇ, ਪਹਿਲਾਂ ਕਹਿੰਦੀ ਮੈਂ ਕੱਪੜੇ ਚੇਂਜ ਕਰ ਲਾਂ।
ਠੀਕ ਹੈ।
ਤੇ ਹੁਣ ਅੰਦਰੋਂ ਗੇਟ ਬੰਦ ਕਰ ਲਿਆ ਤੇ ਹੁਣ ਅੰਦਰੋਂ ਮੈਨੂੰ ਘਰ 'ਚ ਵੜਨ ਨਹੀਂ ਦਿੰਦੀ।
ਅੱਛਾ, ਘਰ ਦੋਵਾਂ ਦੇ ਨਾਂ ਹੈ?
ਘਰ ਦੋਵਾਂ ਦੇ ਨਾਂ ਹੈ ਜੀ, ਮੈਂ ਰਹਿ ਸਕਦਾ? ਮੇਰੇ ਕੋਲ ਤਾਂ ਰਹਿਣ ਨੂੰ ਜਗ੍ਹਾ ਨਹੀਂ ਹੈਗੀ ਜੀ, ਕਿੱਥੇ ਰਹੂੰਗਾ ਮੈਂ?
ਕੀ ਨਾਮ ਹੈ ਆਪਣਾ?
ਮੇਰਾ ਜਗਤਾਰ ਸਿੰਘ ਜੀ।
ਦੇਖੋ, ਫੌਜੀ ਫੌਜੀ ਹੋ ਤੁਸੀਂ?
ਹਾਂਜੀ, ਫੌਜੀ ਰਿਟਾਇਰ ਆ ਜੀ।
ਕਿੰਨੇ ਚਿਰ ਤੋਂ ਇਹ ਰੌਲਾ ਚੱਲ ਰਿਹਾ ਫੌਜੀ ਸਾਹਿਬ?
ਇਹ ਤਾਂ ਜੀ ਜਦੋਂ ਦੀ ਮੇਰੀ ਮੈਰਿਜ ਹੋਈ ਆ, ਉਦੋਂ ਦੀ ਇਹ ਇਹਦਾ ਇਹੀ ਕੰਮ ਹੈ ਜੀ, ਝਗੜਾ ਕਰਨਾ ਬੰਦੇ ਨੂੰ, ਝਗੜੇ 'ਚ ਉਹ ਬਿਜੀ ਕਰ ਦੇਣਾ ਤੇ ਆਪ ਕੁਝ ਹੋਰ ਕਰਦੀ ਰਹਿੰਦੀ ਸੀ।
ਅੱਛਾ ਜੀ।
ਠੀਕ ਹੈ।
ਹੁਣ ਤੁਸੀਂ ਤਿੰਨੇ ਚਿਰ ਤੋਂ ਘਰੋਂ ਉਹ ਬਾਹਰ?
ਹੁਣ ਮੈਨੂੰ ਦੋ ਮਹੀਨੇ ਹੋ ਗਏ ਜੀ ਘਰੋਂ ਗਏ ਨੂੰ।
ਅੱਛਾ ਜੀ।
ਠੀਕ ਹੈ। ਉਹਦੇ ਸਾਡੇ ਮਿਰਚਾਂ ਪਾ ਕੇ ਜਿੱਦੇ ਸਾਡੇ ਉਹ ਕੱਢਿਆ ਨੇ ਪਏ, ਮੇਰੇ ਨਾਲ ਝਗੜਾ ਕੀਤਾ ਹੈਗਾ।
ਅੱਛਾ ਜੀ।
ਉਦੋਂ ਬਾਅਦ ਮੈਂ ਆਪਦੇ ਮੰਮੀ ਡੈਡੀ ਕੋਲ ਚਲੇ ਗਿਆ। ਮੇਰੀ ਤਾਂ ਜਾਨ ਨੂੰ ਖਤਰਾ ਸੀਗਾ। ਮੈਂ ਕੀ ਕਰਦਾ?
ਅੱਛਾ ਜੀ। ਅੱਛਾ ਜੀ।
ਕੀ ਪਤਾ ਮੈਨੂੰ ਕੀ ਦੇ ਕੇ ਮਾਰਦੇ, ਮੈਨੂੰ ਉਹ ਵੀ ਮਾਰ ਸਕਦੀ ਸੀ ਇਹ ਕੁਛ ਮਾਰ ਕੇ।
ਤੇ ਤੈ ਨੰਬਰ ਵਾੜਾ ਤੇ ਤੈ
ਇਹ ਵਾਰਡ ਨੰਬਰ ਚਾਰ ਹੈ ਜੀ, ਮਾਨਸਾ ਨਿਧਾਨ ਸਿੰਘ ਨਗਰ।
ਅੱਛਾ ਜੀ।
ਹਾਂਜੀ।
ਇਹ ਤਿੰਨੇ ਸਾਲ ਪਹਿਲਾਂ ਜਗ੍ਹਾ ਲੈਤੀ ਸੀ ਤੁਹਾਨੂੰ ਜੀ ਫੌਜੀ ਸਾਹਿਬ?
ਇਹ ਜਗ੍ਹਾ ਨੂੰ ਹੋ ਗਈ ਜੀ ਤਕਰੀਬਨ ਤਿੰਨ ਤਿੰਨ ਸਾਲ ਹੋ ਗਏ ਜੀ ਇਹਨੂੰ।
ਅੱਛਾ, ਇਹ ਜਦੋਂ ਦੋ ਹਿੱਸਿਆਂ 'ਚ ਵੰਡੀ ਦੀ ਸੀ, ਨੌ ਦੀ ਸੀ, ਇਹ ਤਰੋਂ ਤਰਾਈ ਤੀ?
ਇਹ ਉਹਦੀ ਕਰਾਤੀ ਸੀ ਰਜਿਸਟਰੀ ਇਹਨੂੰ ਅੱਧੀ ਜੀ।
ਅੱਛਾ, ਅੱਧੀ ਉਹਨਾਂ ਦੇ ਨੌ, ਅੱਧੀ ਤੁਹਾਡੇ ਨੌ ਆ।
ਹਾਂ ਹਾਂ ਜੀ, ਉਦੋਂ ਵੀ ਸਾਡਾ ਝਗੜਾ ਸੀਗਾ।
ਅੱਛਾ ਜੀ।
ਉਦੋਂ ਜਦੋਂ ਮੈਂ ਉਧਰ ਕੋਠੀ ਵੇਚ ਕੇ ਆਇਆ ਸ਼ਾਇਲੀ, ਉਦੋਂ ਵੀ ਇਹਦਾ ਝਗੜਾ ਹੀ ਸੀਗਾ ਤੇ ਉੱਥੋਂ ਵੇਚ ਕੇ ਫਿਰ ਮੈਨੂੰ ਇੱਥੇ ਲਿਆਇਆ ਸੀਗਾ।
ਪਹਿਲਾਂ ਛਾਜਲੀ ਰਹਿੰਦੇ ਸੀ?
ਹਾਂ, ਪਹਿਲਾਂ ਸ਼ਾਇਲੀ ਰਹਿੰਦੇ ਸੀ।
ਅੱਛਾ, ਕੋਠੀ 'ਚ ਸਮਾਨ ਪਿਆ ਤੇਰਾ?
ਸਮਾਨ ਸਾਰਾ ਸਮਾਨ ਮੇਰਾ ਪਿਆ ਜੀ, ਏਸੀ, ਮਸ਼ੀਨ, ਬੈੱਡ ਪਏ ਮੇਰੇ, ਸੋਫੇ ਪਏ ਆ, ਹੋਰ ਵੀ ਸਮਾਨ ਸਾਰਾ ਘਰੇਲੂ ਪਿਆ ਹੈਗਾ। ਕੱਪੜਾ ਲੀੜਾ ਮੇਰਾ ਸਾਰਾ ਪਿਆ ਇੱਥੇ।
ਠੀਕ ਹੈ, ਹੁਣ ਅੰਦਰ ਨੇ ਤੁਹਾਡੀ ਪਤਨੀ?
ਹਾਂ, ਹੁਣ ਅੰਦਰ ਆਈ ਜੀ, ਹੁਣ ਅੰਦਰੋਂ ਪਹਿਲਾਂ ਪੁਲਿਸ ਵਾਲੇ ਆਏ ਸੀਗੇ, ਅਸੀਂ ਮੁਲਾਜ਼ਮ ਭੇਜੇ ਸੀ।
ਠੀਕ ਹੈ।
ਇੱਕ ਲੇਡੀ ਕਾਂਸਟੇਬਲ ਆਈ ਸੀ, ਇੱਕ ਹੌਲਦਾਰ ਆਇਆ ਸੀਗਾ ਤੇ ਉਹਨਾਂ ਨੂੰ ਇਹਨੇ ਦਰਵਾਜ਼ਾ ਨਹੀਂ ਖੋਲ੍ਹਿਆ।
ਅੱਛਾ ਜੀ।
ਉਹ ਆ ਕੇ ਵਿਚਾਰੇ, ਆਪਾਂ ਅਸੀਂ ਥਾਣੇ 'ਚ ਗਏ ਸੀ ਪਹਿਲਾਂ ਤੇ ਸਾਨੂੰ ਆ ਕੇ ਕਹਿੰਦੇ ਵੀ ਅੱਗੇ ਉਹਦਾ ਘਰੇ ਹੈ ਨਹੀਂ ਗੀ।
ਠੀਕ ਹੈ।
ਤੇ ਜਦੋਂ ਮੈਂ ਆਇਆ ਜੀ, ਮੈਂ ਇੱਥੋਂ ਮੈਂ ਘਰ 'ਚ ਜਾ ਸਕਦਾ ਆਪਦੇ 'ਚ, ਤੇ ਮੈਂ ਗੇਟ ਟੱਪ ਕੇ ਦੇਖਿਆ ਜਦੋਂ ਇਹ ਅੰਦਰ ਫਿਰਦੀ ਸੀ।
ਠੀਕ, ਧੰਨਵਾਦ ਜੀ।
ਦੇਖ ਸਕਦੇ
ਵੀ ਸਾਡੇ ਸਾਨੂੰ ਕੁੜੀ ਦੇ ਭੇਦ ਖੋਲੂਗੀ ਵੀ ਸਾਨੂੰ ਪੈਸੇ ਦਿੰਦੀ ਰਹੀ ਆ ਮੈਂ।
ਦੇਖ ਸਕਦੇ ਹੋ ਵੀ ਫੌਜੀ ਸਾਹਿਬ ਨੇ ਬੁਲਾਇਆ ਸੀ ਸਾਨੂੰ ਤੇ ਵਿਚਾਰਾ ਅੰਦਰ ਜਾਣ ਤੋਂ ਹੈ ਜਿਹੜਾ ਪੀੜਤ ਹੈ, ਦੁਖੀ ਹੈ ਆਪਦੇ ਘਰ ਦੇ ਵਿੱਚ।
ਇੱਧਰ ਨੂੰ ਬਣਾ ਲਾ ਚਾਹੇ, ਦੇਖ ਸਕਦੇ ਹੋ ਤੁਸੀਂ ਉਹ ਦਰਵਾਜ਼ਾ ਜਿਹੜਾ ਤੁਸੀਂ ਦੇਖ ਸਕਦੇ ਹੋ, ਆਹ ਗੇਟ ਮੈਂ ਖੋਲ੍ਹਿਆ ਹੈਗਾ ਟੱਪ ਕੇ। ਕੱਲ੍ਹ ਨੂੰ ਇਲਜ਼ਾਮ ਲਾਉਂਦੀ ਹੈ। ਮੈਂ ਆਪਦਾ ਮੇਰੇ ਅੱਧੇ ਅੱਧਾ ਮੇਰੇ ਨਾਂ ਤੇ ਘਰ ਹੈ, ਮੈਂ ਗੇਟ ਟੱਪ ਕੇ ਖੋਲ੍ਹਿਆ ਹੈਗਾ ਤੇ ਕੱਲ੍ਹ ਨੂੰ ਹੋਰ ਵੀ ਕਿਸੇ ਤੇ ਇਲਜ਼ਾਮ ਲਾਉਂਦੀ ਹੈ ਵੀ ਇਹਨਾਂ ਨੇ ਮੇਰੇ ਆਹ ਕਰਤਾ ਕੁਛ ਨਹੀਂ। ਉਹ ਲੋਬੀ ਵਾਲਾ ਗੇਟ ਇਹਨੇ ਹੁਣ ਬੰਦ ਕਰਤਾ ਅੰਦਰੋਂ, ਅੰਦਰੋਂ ਇਹ ਗੇਟ ਖੋਲ੍ਹ ਨਹੀਂ ਰਹੀ ਹੈਗੀ। ਠੀਕ ਹੈ, ਫਿਰ ਉਦੋਂ ਬਾਅਦ ਸਾਨੂੰ ਗੇਟ ਤੋੜਨਾ ਪਊਗਾ, ਮੈਂ ਆਪ ਤੋੜੂੰਗਾ ਗੇਟ ਲੋਬੀ ਵਾਲਾ। ਜਿਹੜਾ ਪਰਚਾ ਕਰਾਉਣਾ ਮੇਰੇ ਤੇ ਕਰਾ ਦੇ। ਮੇਰਾ ਘਰ ਹੈ, ਮੇਰੇ ਘਰ 'ਚ ਨਹੀਂ ਮੈਨੂੰ ਵੜਨ ਦੇ ਰਹੀ ਇਹ, ਤੁਸੀਂ ਦੇਖ ਲਓ।
ਹਾਂ, ਤੇ ਚਲਾਇਆ ਹੋਇਆ ਜੋ ਦੇਖ ਸਕਦੇ ਹੋ। ਖੜ ਜਾਓ, ਖੜ ਜਾਓ, ਕਰ ਲਓ ਗੱਲਬਾਤ ਹੋਏ ਤੁਸੀਂ। ਕੈ ਵਜੇ ਕਰੀ ਤੀ?
ਐਮਰਜੈਂਸੀ ਕਾਲ ਆ ਇਹ, ਛੇ ਮਿੰਟ ਪਹਿਲਾਂ ਮੈਂ ਕੀਤੀ ਆ।
ਫਿਰ ਸੁਣਵਾਈ ਨਹੀਂ ਹੋਈ?
ਠੀਕ ਹੈ ਨਾ?
ਕਿਹੜੀ ਹੈ ਜੀ?
ਛੇ ਮਿੰਟ ਪਹਿਲਾਂ ਆਹ ਪਈ ਆ।
ਮਹਾਰਾਜ ਦੇਖੋ, ਜਦੋਂ ਇਹਨੇ ਇਹਨੇ ਕਾਲ ਕੀਤੀ ਇੱਕ ਸੌ ਬਾਰਾਂ ਤੇ, ਇਹਨੂੰ ਕਹਿੰਦੇ ਭਾਈ ਥਾਣੇ ਜਾ ਜਾ।
ਹਾਂ, ਮੈਨੂੰ ਕਹਿੰਦੇ ਐਸਐਚਓ ਸਾਹਿਬ ਕੋਲ ਜਾ, ਤੇ ਲੇਡੀ ਦੇ ਨਾਲ ਮਿੰਟ ਚ ਆ ਗਈ ਤੇ ਬੰਦੇ ਦੀ ਕੋਈ ਨਹੀਂ ਸੁਣਦਾ, ਬੰਦੇ ਦੀ ਕੋਈ ਸੁਣਵਾਈ ਨਹੀਂ ਆ।
ਜਦੋਂ ਲੇਡੀਜ਼ ਨੇ ਕੀਤੀ ਆ, ਪੁਲਿਸ ਜਦੀ ਆ ਗਈ। ਐ ਥੋੜੀ ਵੀ ਲੇਡੀਜ਼ ਦੀ ਮੰਨਣੀ ਆ ਵੀ ਬੰਦੇ ਦਾ ਹੱਕ, ਬੰਦੇ ਦੀ ਕੋਈ ਸੁਣਵਾਈ ਨਹੀਂ।
ਦਸ ਮਿੰਟਾਂ 'ਚ ਗੱਡੀ ਆ ਗਈ ਹੁਣ ਪੁਲਿਸ ਵਾਲੀ।
ਜਦੋਂ ਜਦੋਂ ਲੇਡੀਜ਼ ਨੇ ਫੋਨ ਕੀਤਾ ਜੀ ਇੱਕ ਸੌ ਬਾਰਾਂ ਤੇ, ਜਦੀ ਪੁਲਿਸ ਆ ਗਈ।
ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।
ਇਹ ਆਪਦੀ ਬਰਫ 'ਚ ਕੋਈ ਪਰਵਾਹ ਨਹੀਂ ਕੀਤੀ, ਉਹ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ ਯਾਰ ਬਾਈ।
ਤੇ ਮੈਨੂੰ ਤਾਂ ਕਹਿੰਦੇ ਇੱਕ ਸੌ ਬਾਰਾਂ ਵਾਲੇ ਕਹਿੰਦੇ ਤੂੰ ਅੱਗੇ ਥਾਣੇ ਜਾ, ਉੱਥੇ ਜਾ ਕਹਿੰਦੇ ਹੈ।
ਇਹਨੂੰ ਕਹਿੰਦੇ ਆ ਵੀ ਥਾਣੇ ਆ ਜਾ। ਦੱਸ ਆ ਜਦੀ ਹੁਣ ਇੱਕ ਸੌ ਬਾਰਾਂ ਵਾਲੀ ਪੁਲਿਸ ਜਦੀ ਆ ਗਈ ਉਰੇ ਆ।
ਹਾਂ, ਹੁਣ ਇਹਨਾਂ ਨੂੰ ਇੱਕ ਸੌ ਬਾਰਾਂ ਤੇ ਲੇਡੀਜ਼ ਨੇ ਕਰਤਾ ਤੇ
ਕਾਨੂੰਨ ਕਿੱਥੇ ਆ?
ਸਾਰਾ ਸਾਰਾ ਪੈਸਾ ਲੁੱਟਿਆ ਫੁੱਟਿਆ ਗਿਆ ਇਹਦਾ।
ਲੇਡੀ ਦੇ ਨਾਲ ਦੀ ਨਾਲ ਸੁਣੀ ਜਾਂਦੀ ਹੈ।
ਬੰਦੇ ਦੀ ਕੋਈ ਸੁਣਵਾਈ ਨਹੀਂ।
ਆਰਮੀ ਵਾਲੇ ਬੰਦੇ ਨਾਲ ਧੱਕਾ ਹੋ ਰਿਹਾ ਦਾ ਮਤਲਬ ਬੰਦੇ ਭਰਤੀ ਨਾ ਹੋਣ ਫੌਜ ਚ।
ਹੈ ਕੋਈ ਮੇਰੀ ਦੇਸ਼ ਦੀ ਸਤਾਰਾਂ ਸਾਲ ਦੀ ਕੋਈ ਸੇਵਾ, ਦੇਸ਼ ਦੀ ਸੇਵਾ ਕੀਤੀ ਇਹਨਾਂ ਨੇ, ਨਹੀਂ ਕਰੀ।
ਉਹੀ ਕਹਿੰਦੇ ਹੱਕ ਸੱਚ ਤੇ ਖੜਨਾ ਚਾਹੀਦਾ। ਪੰਜਾਬ ਪੁਲਿਸ ਅੱਗੇ ਵੀ ਰਿਕਵੈਸਟ ਆ, ਜਿੱਥੇ ਗਲਤ ਆ ਨਾ ਉੱਥੇ ਤੁਸੀਂ ਆਪ ਖੜਿਆ ਕਰੋ, ਕਿਉਂਕਿ ਹੁਣ ਇਹ ਫੌਜੀ ਆ, ਹੁਣ ਇਹਦੇ ਨਾਲ ਨਜਾਇਜ਼ ਧੱਕਾ ਹੋਇਆ। ਹੁਣ ਪੁਲਿਸ ਆਣ ਕੇ ਕੰਧ ਵੀ ਕਢਾ ਸਕਦੀ ਆ। ਜੇ ਪੰਜਾਬ ਪੁਲਿਸ ਚਾਹਵੇ ਨਾ, ਆਪ ਆਣ ਕੇ ਜੇ ਗਲਤ ਕਰਦੇ ਆ ਨਾ, ਉਹਨਾਂ ਨੂੰ ਆਪ ਧਮਕੀ ਦੇ ਸਕਦੇ ਆ। ਪੁਲਿਸ ਆਣ ਕੇ ਕੰਧ ਕਢਾ ਸਕਦੀ, ਜਿਹੜਾ ਇਹਦਾ ਹਿੱਸਾ ਵਾ ਇਹਦਾ ਦਿੱਤਾ ਜਾਵੇ, ਆਪਣੇ ਹਿੱਸੇ ਦੇ ਵਿੱਚ ਉਹ ਰਵੇ ਵੀ। ਗੱਲ ਤਾਂ ਇੰਨੀ ਹੋਈ, ਅਸੀਂ ਬਾਹਰ ਖੜੇ ਹੋਏ ਆ।
ਮੈਂ ਤਾਂ ਬਾਈ ਪਹਿਲਾਂ ਵੀ ਕੰਪਲੇਨ ਲੈ ਕੇ ਗਿਆ।
ਅੱਗੇ ਪਤਾ ਕੀ ਕਹਿੰਦੀ? ਕਹਿੰਦੀ ਮੈਂ ਤੁਹਾਡੇ ਤੇ ਸੱਤ ਇਕਵੰਜਾ ਲਾਉਂਗੀ। ਅਸੀਂ ਇੱਥੇ ਖੜੇ ਆ, ਫੌਜੀ ਆਪ ਗਿਆ,
ਹਾਂ, ਮੈਂ
ਆ ਸਾਰਾ ਮਹੱਲਾ
ਸਾਨੂੰ ਧਮਕੀ ਦਿੱਤੀ ਸੱਤ
ਗਿਆ, ਮੈਂ ਗਿਆ,
ਖੜਾ ਜੀ, ਦੇਖ ਲਓ, ਸਾਰਾ ਮਹੱਲਾ ਖੜਾ ਦੇ ਲਓ,
ਇਕਵੰਜਾ।
ਹੋਰ ਕੋਈ ਨਹੀਂ ਗਿਆ।
ਅਸੀਂ ਚੌਂਕੀ ਥਾਣੇ 'ਚ ਵੀ ਪਹਿਲਾਂ ਜਾ ਕੇ ਆਏ ਆ।
ਕੈਮਰੇ ਲੱਗੇ ਨੇ, ਸਾਰਾ ਰਿਕਾਰਡ ਆ ਕੈਮਰਿਆਂ 'ਚ,
ਸਾਰਾ ਮਹੱਲਾ ਖੜਾ।
ਚੌਂਕੀ ਥਾਣੇ 'ਚ ਪਹਿਲਾਂ ਜਾ ਕੇ ਆਏ, ਸਾਰੀ ਗੱਲ ਕਰਕੇ ਆਏ ਆ ਵੀ ਅਸੀਂ ਉੱਥੇ ਚੱਲੇ ਆ, ਸਾਡੇ ਨਾਲ ਚੱਲੋ।
ਠੀਕ ਹੈ।
ਥਾਣੇ ਵਾਲੇ ਆਏ ਸੀ ਪਹਿਲਾਂ ਜੀ, ਉਹ ਕਹਿੰਦੇ ਵੀ ਘਰੇ ਨਹੀਂ ਹੈਗੀ ਲੇਡੀਜ਼।
ਥਾਣੇ ਨੂੰ ਗੇਟ ਹੀ ਖੋਲਿਆ ਨੇ, ਕਹਿੰਦੇ ਘਰੇ ਨਹੀਂ ਦੁਕਾਨੀ ਕਰਦੇ।
ਤੇ ਤੁਸੀਂ ਜਦੋਂ ਜਦੋਂ ਪਹਿਲਾਂ ਆਏ ਸੀ, ਪਹਿਲਾਂ ਥਾਣੇ ਤੇ ਆਏ ਸੀ ਫੌਜੀ ਸਾਹਿਬ?
ਥਾਣੇ ਗਏ ਆ ਜੀ ਅਸੀਂ ਪਹਿਲਾਂ, ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ।
ਅੱਛਾ, ਉਹਨਾਂ ਨੇ ਮੁਲਾਜ਼ਮ ਭੇਜੇ ਸੀ?
ਉਹਨਾਂ ਨੂੰ ਇਤਲਾਹ ਦਿੱਤੀ ਸੀ ਪਹਿਲਾਂ ਤਾਂ, ਉਹ ਨਾ ਨੁੱਕਰ ਕਰਦੇ ਸੀ, ਕਹਿੰਦੇ ਅਸੀਂ ਆਉਂਦੇ ਨਹੀਂ ਹੈਗੇ, ਤੁਸੀਂ ਆਪਦੇ ਆਪ ਕਢਾ ਲਓ।
ਅੱਛਾ ਅੱਛਾ ਜੀ, ਅੱਛਾ,
ਜਦੋਂ ਪ੍ਰਸ਼ਾਸਨ ਹੈ, ਫਿਰ ਪ੍ਰਸ਼ਾਸਨ ਕਾਹਦੇ ਵਾਸਤੇ ਹੈ?
ਠੀਕ ਹੈ।
ਜੇ ਕਿਸੇ ਦਾ ਨੁਕਸਾਨ ਹੋ ਗਿਆ, ਪ੍ਰਸ਼ਾਸਨ ਕਿਉਂ ਨਹੀਂ ਆਊਗਾ? ਠੀਕ ਹੈ। ਹੁਣ ਮੈਂ ਕਾਲ ਕੀਤੀ ਇੱਕ ਸੌ ਬਾਰਾਂ ਤੇ, ਮੇਰਾ ਤਾਂ ਕਹਿੰਦੇ ਵੀ ਤੇਰੀ ਤਾਂ ਕੰਪਲੇਨ ਨਹੀਂ ਹੁੰਦੀ ਇੱਥੇ, ਤੂੰ ਤਾਂ ਥਾਣੇ ਜਾ, ਐਸਐਚਓ ਕੋਲੇ ਜਾ, ਉੱਥੇ ਤੇਰੀ ਕੰਪਲੇਨ ਹੋਊਗੀ।
ਆ ਹੁਣ ਕਿਵੇਂ ਆ ਗਈ ਪੁਲਿਸ?
ਤੇ ਹੁਣ ਜਦੋਂ ਲੇਡੀ ਨੇ ਇੱਕ ਸੌ ਬਾਰਾਂ ਤੇ ਕਰਤੀ, ਆਹ ਦੇਖ ਲਓ ਤੁਹਾਡੇ ਸਾਹਮਣੇ ਪੁਲਿਸ ਆ ਗਈ ਮਿੰਟ 'ਚ, ਠੀਕ ਹੈ।
ਮਿੰਟਾਂ 'ਚ ਆ ਗਈ ਪੁਲਿਸ।
ਮੇਰੀ ਕੋਈ ਮਤਲਬ ਮੈਂ ਆਰਮੀ ਦੇ ਵਿੱਚ ਸਤਾਰਾਂ ਸਾਲ ਨੌਕਰੀ ਕਰਕੇ ਆਇਆ, ਮੇਰੀ ਕੋਈ ਸੁਣਵਾਈ ਨਹੀਂ ਹੈਗੀ ਇੱਥੇ। ਅੱਧ ਦਾ ਮਾਲਕ ਆ ਮੈਂ, ਦੋ ਮਹੀਨੇ ਹੋ ਗਏ, ਸਤਾਰਾਂ ਸਾਲ ਕਰਕੇ ਆਇਆ ਜੀ ਮੈਂ।
ਕਿੰਨੇ ਸਾਲ ਲਾਏ ਨੇ ਆਰਮੀ ਚ? ਕਿੰਨੇ ਸਾਲ? ਸਤਾਰਾਂ ਸਾਲ।
ਹਾਂ, ਸਾਰਾ ਕੁਝ ਲਈ ਬੈਠੀ ਐ, ਸਿਉਣਾ ਸਾਰਾ ਕੁਝ ਲਈ ਬੈਠੀ ਐ, ਇੱਕ ਪਲਾਟ ਲਈ ਬੈਠੀ ਐ, ਅੱਧੀ ਕੋਠੀ ਨੌ ਤੇ ਲਈ ਬੈਠੀ ਐ। ਮੈਨੂੰ ਫੇਰ ਨਹੀਂ ਘਰੇ ਰਹਿਣ ਦਿੰਦੀ ਇਹ।
ਤੁਸੀਂ ਤਾਂ ਆਪਦਾ ਹੀ ਹੱਦ ਭਾਲਦੇ ਹੋ।
ਮੈਂ ਤਾਂ ਅੱਧ ਭਾਲਦਾ ਜੀ, ਮੈਂ ਆਪਦੀ ਕੰਧ ਕੱਢ ਕੇ ਅੱਧ 'ਚ ਰਹੂੰਗਾ, ਠੀਕ ਹੈ।
ਉਹ ਡਿਮਾਂਡ ਆਈ ਚਾਲੀ ਲੱਖ ਮੰਗਦੀ ਹੈ ਤੋਂ
ਚਾਲੀ ਲੱਖ ਦੀ ਡਿਮਾਂਡ ਮੰਗਦੀ ਐ, ਕਿੱਥੋਂ ਦੇਣਾ?
ਕਾਹਦਾ ਮੰਗਦੀ ਆ ਚਾਲੀ ਕਾਹਦਾ?
ਚਾਲੀ ਲੱਖ ਦਾ ਲਈ ਬੈਠੀ ਐ, ਸਾਰੀ ਪ੍ਰਾਪਰਟੀ ਲਾ ਕੇ ਵਿੱਚ ਸੌਣਾ ਲਾ ਕੇ, ਠੀਕ ਹੈ, ਲਈ ਬੈਠੀ ਆ ਉਹ ਸਾਰਾ ਕੁਝ ਇਹਨਾਂ ਦਾ।
ਸੋਨਾ ਇਹਦਾ ਦਸ ਲੱਖ ਦਾ ਤਾਂ ਸੋਨਾ ਹੀ ਇਹਦਾ ਘੱਟੋ ਘੱਟ।
ਮੈਂ ਕਹਿੰਦੇ ਜੀ ਅੰਦਰ ਵੀ ਆਪਣੇ ਦਸ ਵਜੇ ਦਾ ਟਾਈਮ ਦੇ ਦਿਓ ਇਹਨਾਂ ਨੂੰ ਕਿ ਦਸ ਵਜੇ ਥਾਣੇ 'ਚ ਅਸੀਂ ਕਰਾਂਗੇ ਪੂਰਾ। ਸਵੇਰੇ? ਹਾਂਜੀ ਹਾਂਜੀ।
ਵੀਰੇ ਅਸੀਂ ਬਹੁਤ ਇਹਨਾਂ ਤੋਂ ਟਾਈਮ ਲੈ ਲਿਆ। ਵੀਰ ਜੀ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਦੇਖੋ ਮੁਲਾਜ਼ਮ ਪ੍ਰਗਟ ਆਇਆ ਸੀਗਾ, ਇੱਕ ਭੈਣ ਆਈ ਸੀ ਨਾਲ ਲੇਡੀ ਕਾਂਸਟੇਬਲ ਇੱਕ।
ਨਹੀਂ ਨਹੀਂ,
ਜਦੋਂ ਪ੍ਰਸ਼ਾਸਨ ਨੂੰ ਇਹਨੇ ਮੂਰਖ ਬਣਾਇਆ, ਅੰਦਰ ਸੀਗੀ ਇਹ, ਗੇਟ ਨਹੀਂ ਖੋਲਿਆ ਪ੍ਰਸ਼ਾਸਨ ਨੂੰ।
ਗੇਟ ਨਹੀਂ ਖੁੱਲਿਆ। ਨਹੀਂ,
ਚਲੋ ਅਸੀਂ ਤੇ ਸਾਨੂੰ ਕਹਿੰਦੇ ਇੱਕ ਸੌ ਬਾਰਾਂ ਤੇ ਗੱਲ ਕੀਤੀ, ਅਸੀਂ ਤੇ ਇੱਕ ਸੌ ਬਾਰਾਂ ਵੱਲੋਂ ਆਏ ਆ।
ਅਸੀਂ ਪਹਿਲਾਂ ਥਾਣੇ 'ਚ ਗਏ ਸੀਗੇ। ਤੁਹਾਡੀ ਵੀਰੇ ਮੰਨਦੇ ਆ, ਪਰ ਮੇਰੀ ਕੰਪਲੇਨ ਨਹੀਂ ਲਿਖੀ ਗਈ, ਮੇਰੇ ਕੋਲੇ ਔਨ ਰਿਕਾਰਡ ਪਈ ਹੈ।
ਹਾਂ, ਅਸੀਂ ਤੇ ਇਹਨੇ ਹੁਣ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ।
ਹਾਂ, ਲੇਡੀ ਦੀ ਕਿਵੇਂ ਸੁਣੀ ਗਈ ਵੀਰੇ? ਆਪਣਾ ਕੋਈ ਬੰਦੇ ਦਾ ਕੁਝ ਨਹੀਂ ਹੈਗਾ, ਹਨਾ?
ਉਹ ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ ਕੁਝ ਵੀ ਵੀਰੇ, ਇਹ ਤੇ ਇੱਕ ਸੌ ਬਾਰਾਂ ਤੇ ਕਹਿੰਦੇ ਵੀ ਕਾਲ ਆਈ ਸਾਨੂੰ।
ਅਸੀਂ ਅਸੀਂ ਇੰਨਾ ਨਾ ਆ ਕੇ ਮੁੜ ਕੇ ਵੀਰੇ ਟਾਈਮ ਹੈ ਕਿਹਦੇ ਕੋਲ ਹੈ ਦੱਸੋ।
ਇਹ ਤਾਂ ਫਿਰ ਮਹਾਰਾਜ, ਇਹ ਤਾਂ ਜੀ ਦੇਖੋ, ਮੈਂ ਸਹੀ ਗੱਲ ਤੁਹਾਨੂੰ ਦੱਸਾਂ, ਇਹ ਤਾਂ ਫਿਰ ਧੱਕਾ ਬੰਦੇ ਨਾਲ। ਉਹ ਬੰਦੇ ਨੇ ਫੌਜ ਸਾਰੀ ਜ਼ਿੰਦਗੀ ਫੌਜ ਚ ਕੱਢਤੀ ਦੇਸ਼ ਦੀ ਰਾਖੀ ਲਈ, ਹਨਾ?
ਮੈਂ ਅੱਧ ਦਾ ਮਾਲਕ ਆ, ਮੈਂ ਆਪਦੀ ਕੰਧ ਕੱਢ ਕੇ ਮੈਂ ਰਹੂੰਗਾ ਇੱਥੇ, ਮੈਂ ਇੱਥੇ ਰਹੂੰਗਾ ਜੀ, ਆਪਦੇ ਅੱਧ ਚ ਘਰ ਚ ਰਹੂੰ।
ਲੇਡੀਜ਼ ਦੀ ਸੁਣੀ ਜਾਂਦੇ, ਐ ਥੋੜੀ ਆ ਵੀ ਲੇਡੀਜ਼ ਦੀ ਸੁਣੀ ਜਾਵੇ ਹਰੇਕ ਪਾਸੇ ਨਾ।
ਮੇਰੇ ਕੋਲ ਇੱਕ ਕਮਰਾ ਘਰੇ, ਮੈਂ ਕਿੱਥੇ ਰਹਾਂ ਜੀ ਦੱਸੋ?
ਉੱਤੋਂ ਅਸੀਂ ਜੇ ਅਸੀਂ ਗਏ ਥਾਣੇ, ਸਾਨੂੰ ਕਹਿੰਦੇ ਤੁਹਾਡੇ ਸੱਤ ਇਕਵੰਜਾ ਹੋਊ।
ਇੱਕ ਕਮਰਾ ਮੇਰੇ ਮਾਂ ਪਿਓ ਵਾਲਾ ਕਿੱਥੇ ਹੈਗਾ ਇੱਥੇ?
ਦੱਸੋ ਜੀ
ਉਹਨਾਂ ਨੇ ਕੰਪਲੇਂਟ ਪਹਿਲਾਂ ਕਰੀ ਹੋਣੀ ਆ।
ਨਹੀਂ, ਕੰਪਲੇਨ ਦਾ ਵੀਰੇ ਬਹੁਤ ਪਈ ਹੈ, ਕੰਪਲੇਨ
ਮਹਾਰਾਜ, ਦੇ ਟਾਈਮ ਦੇ ਲਓ ਮਿਲਾ ਕੇ, ਟਾਈਮ ਟਾਈਮ ਹੁੰਦਾ ਕੰਪਲੇਂਟ ਦਾ ਜੀ। ਤੁਹਾਡੇ ਕੋਲ ਟਾਈਮ ਹੋਊ, ਦੇਖੋ ਮਹਾਰਾਜ, ਤੁਹਾਡੇ ਕੋਲ ਟਾਈਮ ਹੋਊਗਾ ਇੱਕ ਸੌ ਇੱਕ ਮਿੰਟ, ਤੁਹਾਡੇ ਕੋਲ ਟਾਈਮ ਤਾਂ ਹੋਊ ਸਰ।
ਇੱਕ ਸੌ ਬਾਰਾਂ ਨੇ ਕਰਤੀ, ਤੁਸੀਂ ਆ ਗਏ, ਕੋਈ ਗੱਲ ਨਹੀਂ। ਉਸ ਤੋਂ ਪਹਿਲਾਂ ਅਸੀਂ ਮੁਲਾਜ਼ਮ ਭੇਜੇ ਸੀ ਇੱਕ ਸੌ ਬਾਰਾਂ ਤੋਂ ਕਰਨ ਤੋਂ ਪਹਿਲਾਂ ਪ੍ਰਗਟ ਆਇਆ ਸੀਗਾ ਵੀਰੇ।
ਨਹੀਂ, ਉਹਦੇ ਬਾਰੇ ਸਾਨੂੰ ਨਹੀਂ ਪਤਾ ਜੀ, ਉਹਦੇ ਬਾਰੇ
ਸਰ, ਤੁਹਾਡੇ ਕੋਲ ਟਾਈਮ ਹੋਊਗਾ, ਟਾਈਮ ਦਿਖਾ ਸਕਦੇ ਸਾਨੂੰ ਇਹ ਕੋਲ ਆਈ ਦਾ
ਹਾਂ,
ਆ ਦੱਸੋ ਨਾ ਟਾਈਮ ਦੇਖੋ
ਦਿਖਾਓ ਕਿੰਨੇ ਅਸੀਂ ਆਪਦਾ ਤੁਹਾਡਾ ਆਪਣੇ ਆਪ
ਛੇ ਮਿੰਟ ਛੇ ਮਿੰਟ ਪਹਿਲਾਂ ਕੀਤੀ ਉਹਦੇ ਉੱਤੇ, ਆਹ ਦੇਖ ਲਓ,
ਆ ਕਿੰਨੇ ਵਜੇ ਟਾਈਮ ਆਪਣੇ ਕੋਲ ਆਈ ਆਪਣੇ ਕੋਲ ਵੇਖੀ?
ਹਾਂ, ਛੇ ਪੰਜ ਪੈਂਤੀ
ਪੰਜ ਪੈਂਤੀ ਤੇ।
ਪੰਜ ਅਠਾਈ ਦੇ। ਫੌਜੀ ਸਾਹਿਬ, ਸੋਨੇ ਕਿੰਨੇ ਵਜੇ ਲਾਇਆ ਸੀ ਫੋਨ?
ਪੰਜ ਪੰਜ ਅਠਾਈ ਦੇ ਆਪਣੇ ਕੋਲ ਪੰਜ ਅਠਾਈ ਤੇ ਕਾਲ ਹੋਈ ਸਾਨੂੰ।
ਪੰਜ ਵੱਜ ਕੇ, ਆਹ ਦੇਖੋ, ਤਿੰਨ ਵਾਰੀ ਕਾਲ ਕੀਤਾ ਜੀ, ਪੰਤਾਲੀ, ਛਿਆਲੀ, ਅੜਤਾਲੀ, ਤਿੰਨ ਵਾਰੀ ਕਾਲ ਕੀਤੀ ਹੈ ਮੈਂ, ਠੀਕ ਹੈ।
ਹੂੰ
ਪਹਿਲਾਂ ਤੋਂ ਦਰਖਾਸਤ ਦਿੱਤੀ ਹੋਈ ਤੇ ਇਹਨਾਂ
ਪਹਿਲਾਂ ਦਰਖਾਸਤ ਵੀਰੇ ਦਿੱਤੀ ਹੋਈ ਹੈ, ਦਰਖਾਸਤ ਬਹੁਤ
ਪਹਿਲਾਂ ਥਾਣੇ ਜਾ ਕੇ ਆਏ ਜੀ ਅਸੀਂ ਅਸੀਂ ਥਾਣੇ ਵੀ ਜਾ ਕੇ ਆਏ, ਥਾਣੇ ਵੀ ਜਾ ਕੇ
ਇੱਕ ਸੌ ਬਾਰਾਂ ਤੇ ਕਾਲ ਕਰਤੀ।
ਹੁਣ ਵੀ ਥਾਣੇ ਜਾ ਕੇ ਆਏ
ਆਏ ਅਸੀਂ,
ਪਰਿਵਾਰ ਦੀ ਪਰਿਵਾਰ ਲੈ ਜਾਂਦੇ ਚੁੱਕ ਕੇ। ਇੱਕ ਮਿੰਟ, ਤੁਸੀਂ ਉਹਨੂੰ ਵੀ ਨਾਲ ਲੈ ਕੇ ਜਾਓ ਨਾ। ਤੁਸੀਂ ਹੱਦ ਹੋ ਗਈ ਜਿਹਦੇ ਕਰਕੇ ਖੜੇ ਅਸੀਂ।
ਯਾਰ ਸਵਾਲ ਪੁੱਛੇ ਜੇ ਤਾਂ ਬਾਅਦ ਚੋਂ ਸੱਟ ਫੇਟ ਮਾਰ ਹੋਈ ਕੌਣ ਜ਼ਿੰਮੇਦਾਰ ਆ?
ਤੁਸੀਂ ਉਹਨੂੰ ਕਿਉਂ ਨਹੀਂ ਨਾਲ ਖੜਦੇ?
ਜਿਹਦੇ ਸੱਟ ਮਹਾਰਾਜ ਆਪ ਕੌਣ ਮਹਾਰਾਜ, ਤੁਸੀਂ ਯਾਰ ਦੇਖੋ ਉਹਨੂੰ ਪਹਿਲਾਂ। ਹਾਂ ਜੀ। ਦੱਸੋ ਤੁਸੀਂ ਵੀ ਸਹੀ ਸਲਾਮਤ ਆ, ਦੱਸੋ ਤੁਸੀਂ। ਠੀਕ ਹੈ ਨਾ ਜੀ? ਆ ਜਾ, ਚਲੋ ਬਟਾ ਉਹਨੂੰ ਲੈ ਕੇ ਚਲੋ ਜੀ, ਚਲੋ ਬਾਬਾ ਜੀ ਥਾਣੇ ਚੱਲਦੇ। ਉਹਨੇ ਗੇਟ ਹੀ ਨਹੀਂ ਖੋਲਿਆ। ਇਹ ਨਾ ਨਾ ਤੁਸੀਂ ਦੇਖੋ ਯਾਰ ਵੀਰੇ, ਵੀਰੇ ਤੁਸੀਂ ਕੌਣ ਆਏ ਸੀ? ਤੁਸੀਂ ਆਏ ਸੀ ਨਾ? ਤੁਸੀਂ ਦੱਸੋ ਕੀ ਕਿਹਾ ਤੁਹਾਨੂੰ ਨੇ? ਕਿਤਨਾ ਹੈ ਨਹੀਂ ਤੁਹਾਨੂੰ ਆਪ ਹੀ ਫੁੱਦੂ ਬਣਾਈ ਜਾਂਦੀ ਪੁਲਿਸ ਨੂੰ ਉਹ ਯਾਰ। ਤੁਹਾਨੂੰ ਗੇਟ ਨਹੀਂ ਖੋਲਦੀ ਉਹ ਯਾਰ।
ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਮਾਨਸਾ ਦੇ ਵਿੱਚ ਬਣੇ ਹੋਏ ਨੇ। ਫੌਜੀ ਜਗਤਾਰ ਸਿੰਘ ਛਾਜਲੇ ਪਿੰਡ ਤੋਂ ਵਿਆਹਿਆ ਹੋਇਆ ਸੀ। ਬਾਬੇ ਗਏ ਸੀ ਨਿਮੇੜਨ, ਉਹਨੂੰ ਹਿਸਾਬ ਨਹੀਂ ਦੇ ਰਹੇ ਸੀ, ਪਰ ਅੱਜ ਦੇਖ ਸਕਦੇ ਹੋ ਤਸਵੀਰਾਂ ਜੀ, ਫੌਜੀ ਨੂੰ ਘਰੇ ਨਹੀਂ ਵੜਨ ਦਿੱਤਾ ਫੌਜੀ ਦੇ ਘਰ ਵਾਲੀ ਨੇ। ਉਹ ਸਾਹਮਣੇ ਜਗਤਾਰ ਸਿੰਘ ਖੜਾ ਹੈ, ਉਹ ਖੜਾ ਹੈ ਜੀ, ਦੇਖ ਸਕਦੇ ਹੋ, ਦੇਖ ਸਕਦੇ ਹੋ ਤਸਵੀਰਾਂ ਜੀ। ਆਹ ਸਾਹਮਣੇ ਫੌਜੀ ਖੜਾ ਹੈ ਜੀ, ਆਹ ਖੜਾ ਹੈ, ਬੱਖੀਆਂ ਤੇ ਹੱਥ ਤਾਂ ਨਹੀਂ ਖੜਾ ਹੈਗਾ, ਘਰੇ ਨਹੀਂ ਵੜਨ ਦਿੱਤਾ।